ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਹਾਂਜੀ, ਅੱਜ ਦਿਨ ਹੈ ਜੀ ਵੀਰਵਾਰ ਅਤੇ ਤਰੀਕ ਹੈ ਜੀ ਆਪਣੀ ਅਠਾਰਾਂ ਸਤੰਬਰ ਦੋ ਹਜ਼ਾਰ ਪੱਚੀ ਅਤੇ ਇੰਤਜ਼ਾਰ ਦੀਆਂ ਘੜੀਆਂ ਹੋ ਗਈਆਂ ਨੇ ਜੀ ਖਤਮ। ਅੱਜ ਆਪਣੀ ਵੈੜੀ ਸੂ ਪਈ ਹੈ ਜੀ। ਸੁੱਖ ਨਾਲ ਆਪਣੀ ਵੈੜੀ ਨੇ ਵੱਛੀ ਦਿੱਤੀ ਹੈ ਜੀ, ਜਰਸੀ ਬੱਸੀ।
ਛੋਟੀ ਜਿਹੀ ਆ।
ਹਾਂਜੀ, ਜੇਕਰ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਤੇ ਬੈਲ ਵਾਲੀ ਘੰਟੀ ਦਬਾ ਦਿਓ ਤਾਂ ਜੋ ਨੈਕਸਟ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਆ ਸਕੇ। ਅਤੇ ਜੇਕਰ ਮੇਰੀ ਵੀਡੀਓ ਤੁਹਾਨੂੰ ਪਸੰਦ ਆਉਂਦੀ ਹੋਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰਿਓ ਅਤੇ ਵੱਧ ਤੋਂ ਵੱਧ ਸ਼ੇਅਰ ਕਰਿਓ। ਲਓ ਜੀ, ਹੁਣ ਆਪਾਂ ਵੈੜੀ ਦੇ ਲਈ ਕਾੜਾ ਬਣਾ ਰਹੇ ਹਾਂ। ਕਾੜੇ ਦੇ ਵਿੱਚ ਆਪਾਂ ਨੇ ਗੁੜ ਪਾਇਆ, ਇੱਕ ਮੈंने ਥੋੜ੍ਹੀ ਜਿਹੀ ਅਜਵਾਇਣ ਵੀ ਪਾ ਲਈ ਤਾਂ ਜੋ ਕਾੜੇ ਨਾਲ ਇੱਕ ਤਾਂ ਪਸ਼ੂ ਨੂੰ ਥੋੜ੍ਹੀ ਜਿਹੀ ਗਰਮੈਸ਼ ਮਿਲ ਜੇ ਅਤੇ ਅੰਦਰੋਂ ਚੰਗੀ ਤਰ੍ਹਾਂ ਸਾਫ਼ ਹੋ ਜਾਵੇ। ਕਾੜਾ ਸੂਣ ਤੋਂ ਬਾਅਦ ਪਸ਼ੂ ਨੂੰ ਦੇਣਾ ਬਹੁਤ ਜ਼ਿਆਦਾ ਜ਼ਰੂਰੀ ਆ। ਜਿਹੜੀ ਜੇਰ ਹੁੰਦੀ ਹੈ ਜੀ, ਉਹ ਐ ਕਾੜੇ ਨਾਲ ਬਹੁਤ ਜਲਦੀ ਪੈ ਜਾਂਦੀ ਆ। ਲਓ ਜੀ, ਹੁਣ ਆਪਣੇ ਗਾਂ ਨੂੰ ਕਾੜਾ ਪਿਲਾ ਦਿੱਤਾ ਅਤੇ ਇਸ ਤੋਂ ਬਾਅਦ ਹੁਣ ਆਪਾਂ ਵੱਛੀ ਨੂੰ ਆਪਾਂ ਦੁੱਧ ਪਿਲਾਵਾਂਗੇ ਬੋਟਲ ਦੇ ਨਾਲ। ਪਹਿਲਾਂ ਪਹਿਲਾਂ ਭਲੂਣ ਗਾਂ ਹੋਣ ਕਰਕੇ ਥੋੜ੍ਹਾ ਜਿਹਾ ਇਹ ਔਖਾ ਮੰਨਦੀ ਹੈਗੀ, ਇਸ ਕਰਕੇ ਆਪਾਂ ਬੋਟਲ ਦੇ ਨਾਲ ਆਪਾਂ ਵੱਛੀ ਨੂੰ ਦੁੱਧ ਪਿਲਾਵਾਂਗੇ। ਇਹ ਮਾਂ ਦਾ ਹੀ ਦੁੱਧ ਹੈ ਇਹਦਾ, ਆਪਾਂ ਬੋਟਲ ਦੇ ਨਾਲ ਪਿਲਾਵਾਂਗੇ। ਪਲੀਜ਼ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਓ, ਸ਼ੇਅਰ ਕਰਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।